ਵੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਆਏ ਹਾਂ Barnala mandi, ਦਿਨ ਸੋਮਵਾਰ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਚੌਵੀ ਮਾਡਲ, ਰੇਟ ਸੱਤ ਲੱਖ ਦਸ ਹਜ਼ਾਰ। ਸਟੈਂਡਰਡ ਡੀ I ਚਾਰ ਸੌ ਸੱਠ, ਰੇਟ ਹੈਗਾ ਦੋ ਹਜ਼ਾਰ, ਰੇਟ ਮਾਡਲ ਦੋ ਹਜ਼ਾਰ ਸੋਲਾਂ, ਰੇਟ ਚਾਰ ਲੱਖ ਪਚਵੰਜਾ ਹਜ਼ਾਰ, ਸਟੈਂਡਰਡ ਚਾਰ ਸੌ ਸੱਠ ਡੀ I। ਦੂਸਰੇ ਪਾਸੇ ਨਿਊ ਹਾਲੈਂਡ ਛੱਤੀ ਤੀਹ ਮਾਡਲ ਦੋ ਹਜ਼ਾਰ ਬਾਈ, ਰੇਟ ਅੱਠ ਲੱਖ ਨੱਬੇ ਹਜ਼ਾਰ। ਜੌਂਡੀਅਰ ਤਰਵੰਜਾ ਦਸ ਮਾਡਲ ਦੋ ਹਜ਼ਾਰ ਸੱਤ। ਇਹ ਸਾਰੇ ਟਰੈਕਟਰ ਵਿਕਾਊ ਨੇ ਜੀ। ਸੋਨਾਲੀਕਾ ਡੀ I ਸੱਠ ਦਾ। ਹਾਂ ਕਿਸਾਨ ਵੀਰੋ, ਅੱਜ ਆਪਾਂ ਆਏ Barnala mandi, ਨਿਊ ਹਾਲੈਂਡ ਛੱਤੀ ਤੀਹ ਦੋ ਹਜ਼ਾਰ ਬਾਈ ਮਾਡਲ, ਟਰੈਕਟਰ ਜਮਾਂ ਸਾਫ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਓਰੀਜਨਲ ਟਰੈਕਟਰ, ਰੰਗ ਵਗੈਰਾ ਜਮਾਂ ਓਕੇ ਆ, ਟਾਇਰ ਜਮਾਂ ਨਵੇਂ ਪਏ ਨੇ, ਐਮ ਆਰ ਐਫ ਦੇ ਟਾਇਰ ਨੇਗੇ, ਸੋਲਾਂ ਨੌ ਅਠਾਈ ਦੇ, ਸਾਈਡ ਗੇਅਰ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਵਗੈਰਾ। ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨਲ, ਡੰਡਾ ਡਰਾਈਵਰ ਸਮੇਤ ਆ। ਬੈਕ ਸਾਈਡ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਸਪੈਸ਼ਲ ਐਡੀਸ਼ਨਲ ਨਿਊ ਹਾਲੈਂਡ ਛੱਤੀ ਤੀਹ ਟੀ ਐਕਸ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰਕੇ ਟਰੈਕਟਰ ਲੈ ਸਕਦੇ ਹੋ। ਦੋ ਹਜ਼ਾਰ ਬਾਈ ਮਾਡਲ, ਰੇਟ ਅੱਠ ਲੱਖ ਨੱਬੇ ਹਜ਼ਾਰ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਧੰਨਵਾਦ ਜੀ। ਹਾਂ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਸਟੈਂਡਰਡ ਡੀ I ਚਾਰ ਸੌ ਸੱਠ ਦੋ ਹਜ਼ਾਰ ਸੋਲਾਂ ਮਾਡਲ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਸਾਫ਼ ਹੈ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਹੈ, ਸੋਲਾਂ ਦੇ ਟਾਇਰਾਂ 'ਚ, ਟਾਇਰ ਜਮਾਂ ਨਵੇਂ ਪਏ ਨੇ, ਡਰਾਵਲ ਸਮੇਤ ਹੈ। ਬੈਕ ਸਾਈਡ ਟਰੈਕਟਰ ਦੇਖ ਸਕਦੇ ਹੋ, ਸਟੈਂਡਰਡ ਚਾਰ ਸੌ ਸੱਠ D I, double clutch.
ਦੋ ਹਜ਼ਾਰ ਸੋਲਾਂ ਮਾਡਲ, ਰੇਟ ਚਾਰ ਲੱਖ ਪਚਵੰਜਾ ਹਜ਼ਾਰ।